ਇੱਕ ਐਸੇ ਸੰਤ, ਇੱਕ ਐਸੇ ਮਹਾਪੁਰਸ਼, ਆਮ ਜਗਤ ਦੀ ਤਰ੍ਹਾਂ ਪਿਤਾ ਕਲਿਆਣ ਦਾਸ ਵੀ ਦੁਖੀ ਨੇ, ਮਾਤਾ ਤ੍ਰਿਪਤਾ ਜੀ ਵੀ ਦੁਖੀ ਨੇ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਬਾਲਕ ਗੁਰੂ ਨਾਨਕ ਦੇਵ ਜੀ ਨੇ ਹੁਣ ਜਵਾਨੀ ਦੀ ਦਹਲੀਜ਼ ਤੇ ਕਦਮ ਰੱਖਿਆ। ਪਿਤਾ ਨੂੰ ਦੋ ਚਿੰਤਾਵਾਂ ਅਸਵਾਰ ਹੋਈਆਂ, ਇੱਕ ਕੰਮਕਾਰ ਦੀ, ਇੱਕ ਵਿਆਹ ਦੀ। ਪੜ੍ਹਨ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਅਸਮਰਥ ਸਮਝ ਕੇ ਪਿਤਾ ਕਲਿਆਣ ਦਾਸ ਨੇ ਫੈਸਲਾ ਕੀਤਾ, ਕੋਈ ਕੰਮ ਧੰਦਾ ਦੇਈਏ। ਚਲੋ ਜਿਤਨੇ ਤੱਕ ਕੰਮ ਧੰਦੇ ਬਾਰੇ ਸੋਚਦੇ ਹਾਂ, ਇਹ ਘਰ ਦਾ ਹੀ ਕੰਮ ਕਰ ਲਵੇ। ਮੱਝਾਂ ਸਨ ਘਰ ਦੇ, ਬਾਂਸ ਦਾ ਸੋਟਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪਕੜਾਇਆ ਔਰ ਆਖਿਆ, ਨਾਨਕ ਜੀ ਇਹ ਮੱਝਾਂ ਹੀ ਚਾਰ ਲਿਆਇਆ ਕਰੋ। ਲੈ ਗਏ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਝਾਂ ਨੂੰ, ਪਿਆਰ ਨਾਲ ਲੈ ਗਏ ਨੇ, ਪਿਆਰ ਨਾਲ ਚਰਾ ਰਹੇ ਨੇ, ਸੋਟੇ ਨਾਲ ਨਹੀਂ ਹਾਕਦੇ, ਸੋਟਾ ਨਹੀਂ ਮਾਰਦੇ। ਰੁੱਖ ਦੀ ਛਾਂ ਥੱਲੇ ਬੈਠੇ ਨੇ, ਹਰੀ ਹਰੀ ਬਨਸਪਤੀ ਔਰ ਆਸਮਾਨ ਦੇ ਬੱਦਲ, ਪ੍ਰਾਕਿਰਤਿਕ ਸੁਹੱਪਣ ਨੂੰ ਵੇਖ ਕੇ ਆਪ ਦੈਵੀ ਸੁੰਦਰਤਾ ਵਿੱਚ ਖੋ ਗਏ, ਪ੍ਰਭੂ ਦੇ ਸੁਹੱਪਣ ਵਿੱਚ ਲੀਨ ਹੋ ਗਏ, ਸਮਾਧੀ ਲੀਨ ਹੋਏ। ਹੋਇਆ ਕਿ ਮੱਝਾਂ ਘਾਹ ਚਰ ਗਈਆਂ ਔਰ ਕੁਝ ਜ਼ਮੀਨਦਾਰਾਂ ਦੀ ਖੇਤੀ ਵੀ ਚਰ ਗਈਆਂ। ਔਰ ਜਦ ਖੇਤ ਦੇ ਮਾਲਕਾਂ ਨੇ ਪਿਤਾ ਕਲਿਆਣ ਦਾਸ ਪਾਸ ਆ ਕੇ ਫਰਿਆਦ ਕੀਤੀ ਕਿ ਕੈਸਾ ਤੁਹਾਡਾ ਬਾਲਕ ਹੈ, ਆਪ ਤੇ ਕਿਸੇ ਅਗੰਮੀ ਧੁਨੀ ਚ ਲੀਨ ਹੋ ਜਾਂਦਾ ਹੈ, ਮੱਝਾਂ ਦੀ ਦੇਖ ਰੇਖ ਨਹੀਂ ਕਰਦਾ ਔਰ ਮੱਝਾਂ ਸਾਡੀ ਖੇਤੀ ਬਰਬਾਦ ਕਰ ਗਈਆਂ ਨੇ, ਉਜਾੜ ਗਈਆਂ ਨੇ। ਤੇ ਜਦ ਪਿਤਾ ਕਲਿਆਣ ਦਾਸ ਜੀ ਨੇ ਦੇਖਿਆ, ਪੜ੍ਹ ਵੀ ਨਾ ਸਕਿਆ, ਇਹ ਤਾਂ ਘਰ ਦਾ ਕੰਮ ਵੀ ਕਰਨ ਤੋਂ ਅਸਮਰਥ ਹੈ, ਨਾਨਕ ਨੂੰ ਗਿਲਾ ਕੀਤਾ, ਜ਼ਮੀਨਦਾਰਾਂ ਦੀ ਜ਼ਮੀਨ ਉਜੜੀ ਏ, ਖੇਤੀ ਖਾ ਲਈ ਏ ਮੱਝਾਂ ਨੇ, ਤੁਸੀਂ ਦੇਖਿਆ ਨਹੀਂ?
ਸਾਹਿਬ ਕਹਿਣ ਲੱਗੇ, ਵਾਸਤਵਿਕ ਜੋ ਇਹਨਾਂ ਦੀ ਖੇਤੀ ਸੀ ਉਹ ਕੋਈ ਵੀ ਨਹੀਂ ਖਾ ਸਕਦਾ। ਮਨੁੱਖ ਖੁਦ ਸੋਚੇ, ਹਰ ਇੱਕ ਦੀ ਪ੍ਰਾਲਬਧ ਦੀ ਆਪਣੀ ਆਪਣੀ ਖੇਤੀ ਹੈ, ਕਤਈ ਦੂਸਰਾ ਨਹੀਂ ਖਾ ਸਕਦਾ, ਕਤਈ ਤੀਸਰਾ ਨਹੀਂ ਖਾ ਸਕਦਾ। ਇਸ ਬੈਰੂਨੀ ਘਟਨਾ ਤੋਂ ਅਧਿਆਤਮਿਕ ਗਿਆਨ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਿਕਾਇਤ ਕਰਨ ਵਾਲਿਆਂ ਨੂੰ ਦੇਣ ਲੱਗੇ, ਆਪਣੇ ਪਿਤਾ ਨੂੰ ਦੇਣ ਲੱਗੇ। ਦੋਹਾਂ ਦੀ ਸਮਝ ਵਿੱਚ ਗੱਲ ਨਹੀਂ ਆਈ। ਆਦਿ ਕਾਲ ਤੋਂ ਐਸਾ ਹੁੰਦਾ ਰਿਹਾ ਹੈ। ਔਰ ਇਹ ਵੀ ਸਿਆਣੇ ਕਹਿੰਦੇ ਨੇ ਕਿ ਅਵਤਾਰੀ ਪੁਰਸ਼ਾਂ ਤੋਂ ਉਹਨਾਂ ਦੇ ਮਾਂ-ਬਾਪ ਨੇ ਕਦੀ ਲਾਭ ਨਹੀਂ ਉਠਾਇਆ, ਕਿਉਂਕਿ ਮਮਤਾ ਦੀ ਦ੍ਰਿਸ਼ਟੀ ਨਾਲ ਵੇਖਦੇ ਨੇ। ਸ਼ਰੀਕਾਂ ਨੇ ਕਦੀ ਲਾਭ ਨਹੀਂ ਉਠਾਇਆ, ਕਿਉਂਕਿ ਬਰਾਬਰੀ ਦੀ ਦ੍ਰਿਸ਼ਟੀ ਨਾਲ ਦੇਖਦੇ ਨੇ। ਲੰਗੋਟੀ ਯਾਰਾਂ ਨੇ ਕਦੀ ਅਧਿਆਤਮਿਕ ਗਿਆਨ ਨਹੀਂ ਲਿਆ, ਕਿਉਂਕਿ ਉਹ ਵੀ ਬਰਾਬਰ ਦਾ ਹਿੱਸਾ ਸਮਝਦੇ ਨੇ। ਔਰ ਦੁਸ਼ਮਣਾਂ ਨੇ ਵੀ ਕਦੀ ਲਾਭ ਨਹੀਂ ਉਠਾਇਆ, ਕਿਉਂਕਿ ਉਹਨਾਂ ਦੇ ਅੰਦਰ ਤੇ ਵੈਰ ਹੁੰਦਾ ਹੈ, ਬਦਲੇ ਦੀ ਭਾਵਨਾ ਆਉਂਦੀ ਹੈ। ਇਹੀ ਕਾਰਨ ਹੈ ਕਿ ਬੇਦੀ ਤਾਨੇ ਮਾਰਦੇ ਰਹੇ ਪਿਤਾ ਕਲਿਆਣ ਦਾਸ ਨੂੰ, ਸ਼ਰੀਕ ਔਖੇ ਹੁੰਦੇ ਰਹੇ ਔਰ ਲੰਗੋਟੀਏ ਯਾਰ ਵੀ ਕਹਿਣ ਨਾਨਕ ਨੂੰ ਕੀ ਹੋ ਗਿਆ, ਇਹਦੀ ਅੱਖਾਂ ਹਰ ਵਕਤ ਨਸ਼ਾਈਆਂ ਰਹਿੰਦੀਆਂ ਨੇ, ਇਹਦਾ ਚਿਹਰਾ ਹਰ ਵਕਤ ਇਸ ਜਗਤ ਤੋਂ ਉਖੜਿਆ ਉਖੜਿਆ ਲੱਗਦਾ ਹੈ, ਇਸ ਦੇ ਕਦਮ ਕਿਸੇ ਹੋਰ ਪਾਸੇ ਹੀ ਗਤੀਮਾਨ ਦਿਖਾਈ ਦਿੰਦੇ ਨੇ। ਦੁਖਤ ਹੋ ਕੇ ਪਿਤਾ ਕਲਿਆਣ ਦਾਸ ਨੇ ਅੱਜ ਵੀਹ ਰੁਪਏ ਹਥੇਲੀ ਤੇ ਰੱਖੇ। ਆਖਿਆ, ਪੁੱਤਰ ਨਾਨਕ, ਮੱਝਾਂ ਤੂੰ ਨਹੀਂ ਚਾਰ ਸਕਿਆ, ਮੌਲਵੀ ਕੋਲ ਤੂੰ ਨਹੀਂ ਪੜ੍ਹ ਸਕਿਆ, ਪਾਂਧੇ ਕੋਲ ਤੂੰ ਨਹੀਂ ਪੜ੍ਹ ਸਕਿਆ, ਹੁਣ ਤੂੰ ਕੋਈ ਕੰਮ ਧੰਦਾ ਕਰੇ ਤੇ ਫਿਰ ਮੈਂ ਤੇਰਾ ਘਰ ਵਸਾਵਾਂ, ਫਿਰ ਮੈਂ ਤੇਰਾ ਵਿਆਹ ਕਰਾਂ। ਹਥੇਲੀ ਤੇ ਰੱਖ ਕੇ ਪਿਤਾ ਕਲਿਆਣ ਦਾਸ ਨੇ ਕਿਹਾ, ਇਹਨਾਂ ਵੀਹ ਰੁਪਇਆਂ ਨੂੰ ਚਾਲੀ ਰੁਪਇਆਂ 'ਚ ਬਦਲਣਾ। ਬਾਲੇ ਨੂੰ ਨਾਲ ਤੋਰ ਕੇ ਨੌਜਵਾਨ ਗੁਰੂ ਨਾਨਕ ਵਪਾਰ ਲਈ ਚੱਲ ਪਏ ਨੇ। ਅੱਜ ਵਾਕਈ ਐਸਾ ਵਪਾਰੀ ਜਾ ਰਿਹਾ ਹੈ ਵਪਾਰ ਕਰਨ ਵਾਸਤੇ ਜਿਹਦੀ ਦ੍ਰਿਸ਼ਟੀ ਦੇ ਵਪਾਰ ਕਰਨ ਦੀ ਵਸਤੂ ਸੱਚ ਹੈ। ਸੱਚ ਨੂੰ ਵਿਹਾਜਣਾ, ਸੱਚ ਨੂੰ ਖੱਟਣਾ, ਸੱਚ ਨੂੰ ਦੇਣਾ, ਸੱਚ ਨੂੰ ਲੈਣਾ।
ਚਲਦਿਆਂ ਚਲਦਿਆਂ ਕੀ ਦੇਖਿਆ, ਰਸਤੇ 'ਚ ਕੋਈ ਪੰਦਰਾਂ ਵੀਹ ਸਾਧੂ ਤਿੰਨ ਦਿਨ ਦੇ ਭੁੱਖੇ ਬੈਠੇ ਨੇ। ਸੰਤੋਖ ਕਰਕੇ ਤੇ ਤ੍ਰਿਪਤ ਸਨ, ਪਰ ਪੇਟ ਕਰਕੇ ਭੁੱਖੇ ਸਨ। ਅਧਿਆਤਮਕ ਗੁਣਾਂ ਕਰਕੇ ਤੇ ਮਨ ਰਜਿਆ ਹੋਇਆ ਸੀ, ਪਰ ਭੋਜਨ ਨਾ ਮਿਲਣ ਕਰਕੇ ਤਨ ਭੁੱਖਾ ਸੀ। ਬੈਠੇ ਗੁਰੂ ਨਾਨਕ ਉਹਨਾਂ ਦੇ ਕੋਲ, ਰੱਬੀ ਚਰਚਾ ਹੋਈ, ਰੱਬੀ ਵਾਰਤਾਲਾਪ ਹੋਈ। ਭੋਜਨ ਸੰਬੰਧੀ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੁੱਛਿਆ ਤਾਂ ਉਹਨਾਂ ਸਾਧੂਆਂ ਦਾ ਜੋ ਮੁਖੀ ਸੀ ਸੰਤ ਰੇਣ, ਕਹਿਣ ਲੱਗਾ, ਬਾਲਕ, ਭੋਜਨ ਤੇ ਅੱਜ ਤਿੰਨ ਦਿਨ ਹੋ ਗਏ ਨੇ, ਜੈਸੇ ਪ੍ਰਭੂ ਦੀ ਇੱਛਾ। ਇੱਕਦਮ ਬਾਲੇ ਨੂੰ ਪੈਸੇ ਪਕੜਾਏ, ਘਿਓ ਮੰਗਾਇਆ, ਆਟਾ ਮੰਗਵਾਇਆ, ਸਭ ਸੀਧਾ ਮੰਗਾ ਕੇ ਸਵਾਦਿਸ਼ਟ ਭੋਜਨ ਤਿਆਰ ਹੋਇਆ। ਔਰ ਅੱਜ ਬਾਬਾ ਜੀ ਧੰਨ ਗੁਰੂ ਨਾਨਕ ਦੇਵ ਜੀ ਆਪ ਲੰਗਰ ਵੰਡਣ ਲੱਗੇ ਨੇ। ਸਾਧੂਆਂ ਦੀ ਪੰਗਤ ਵੰਡਣ ਵਾਲੇ ਗੁਰੂ ਨਾਨਕ ਰੱਜ ਰੱਜ ਕੇ ਭੋਜਨ ਛਕਿਆ ਸਾਧੂਆਂ ਨੇ, ਤਿੰਨ ਦਿਨ ਦੇ ਭੁੱਖੇ। ਬਾਅਦ ਦੇ ਜੋ ਬਚਿਆ ਉਹ ਆਪ ਪਾਨ ਕੀਤਾ ਹੈ, ਪਰ ਵੀਹ ਦਮੜੇ ਤੇ ਖਰਚ ਹੋ ਗਏ ਸਨ। ਜੋ ਥੋੜੇ ਬਚੇ ਉਹ ਸਾਧੂਆਂ ਨੂੰ ਉਂਝ ਭੇਟ ਕਰ ਦਿੱਤੇ। ਖਾਲੀ ਹੱਥ ਵਾਪਸ ਆ ਰਹੇ ਨੇ। ਹਿਰਦੇ ਦੀ ਝੋਲੀ ਪਰਉਪਕਾਰ ਦੇ ਗੁਣਾਂ ਨਾਲ ਭਰ ਗਈ, ਪ੍ਰਭੂ ਦੀ ਬਖਸ਼ਿਸ਼ ਨਾਲ ਭਰ ਗਈ, ਪਰ ਹੱਥੋਂ ਵੀਹ ਰੁਪਏ ਚਲੇ ਗਏ। ਬਾਲਾ ਵੀ ਉਦਾਸ ਹੈ ਕਿ ਪਿਤਾ ਕਲਿਆਣ ਦਾਸ ਗੁੱਸੇ ਹੋਣਗੇ, ਔਖੇ ਹੋਣਗੇ। ਮਨੁੱਖ ਧਨ ਦੀ ਹਾਨੀ ਬਰਦਾਸ਼ਤ ਕਰ ਨਹੀਂ ਸਕਦਾ ਔਰ ਧਨ ਦੀ ਵੱਡੀ ਹਾਨੀ ਦਿਮਾਗੀ ਸੰਤੁਲਨ ਵੀ ਡਾਵਾਂਡੋਲ ਕਰ ਦਿੰਦੀ ਹੈ। ਬਾਹਰ ਆਪ ਖੂਹ ਤੇ ਬੈਠੇ ਬਾਲਾ ਜੀ ਗਏ ਨੇ ਘਰ। ਜਦ ਪਟਵਾਰੀ ਜੀ ਨੂੰ ਦੱਸਿਆ ਕਿ ਪੁੱਤਰ ਨਾਨਕ ਤੁਹਾਡੇ ਬਾਹਰ ਖੂਹ ਤੇ ਬੈਠੇ ਨੇ, ਪਰ ਉਹ ਵੀਹ ਰੁਪਏ ਲੁਟਾ ਆਏ ਨੇ, ਸਾਧੂਆਂ ਨੂੰ ਖਿਲਾ ਆਏ ਨੇ। ਤਪ ਗਿਆ ਹਿਰਦਾ ਪਟਵਾਰੀ ਜੀ ਦਾ, ਆਪਣੇ ਆਪ ਨੂੰ ਸੰਭਾਲ ਨਹੀਂ ਸਕੇ। ਗੁੱਸੇ ਦੇ ਜਦ ਚਲੇ ਘਰੋਂ ਤਾਂ ਭੈਣ ਨਾਨਕੀ ਵੀ ਪਿੱਛੇ ਚੱਲ ਪਈ ਵੀ ਬਾਪੂ ਤਪੇ ਹੋਏ ਜਾ ਰਹੇ ਨੇ, ਗੁੱਸੇ ਜਾ ਰਹੇ ਨੇ। ਸਾਰੀ ਵਾਰਤਾ ਭੈਣ ਨਾਨਕੀ ਨੇ ਸੁਣ ਲਈ ਸੀ। ਔਰ ਜਦ ਕੋਲ ਜਾ ਕੇ ਪੁੱਛਿਆ, ਵੀਹ ਰੁਪਏ ਕਿੱਥੇ ਨੇ? ਪਿਤਾ ਜੀ, ਤੁਸੀਂ ਵਪਾਰ ਲਈ ਕਿਹਾ ਸੀ, ਸੌਦੇ ਲਈ ਕਿਹਾ ਸੀ, ਮੈਂ ਸੌਦਾ ਕੀਤਾ ਹੈ, ਮੈਂ ਵਪਾਰ ਕੀਤਾ ਹੈ, ਪਰ ਸੱਚਾ ਸੌਦਾ ਕੀਤਾ ਹੈ, ਸੱਚਾ ਵਪਾਰ ਕੀਤਾ ਹੈ। ਖਿੱਚ ਕੇ ਦੋ ਥੱਪੜ ਮਾਰੇ। ਨਾਨਕੀ ਨੇ ਰੋਕੇ ਨੇ ਹੱਥ। ਜਿੱਥੇ ਸੱਚਾ ਸੌਦਾ ਕੀਤਾ, ਬਰਕਤਾਂ ਭਰਿਆ ਅਸਥਾਨ ਸੱਚਾ ਸੌਦਾ ਅੱਜ ਵੀ ਉੱਥੇ ਬਣਿਆ ਹੈ ਔਰ ਉੱਥੇ ਸੱਚ ਦਾ ਸੌਦਾ ਅੱਜ ਵੀ ਹੁੰਦਾ ਹੈ। ਇਹ ਅਸਥਾਨ ਵੀ ਸ਼ੇਖੂਪੁਰ ਤੋਂ ਥੋੜੀ ਜਿਹੀ ਦੂਰੀ ਤੇ ਪਾਕਿਸਤਾਨ ਵਿੱਚ ਰਹਿ ਗਿਆ, ਲੇਕਿਨ ਸੱਚ ਦਾ ਸੌਦਾ ਅੱਜ ਵੀ ਉੱਥੇ ਹੁੰਦਾ ਹੈ। ਨਾਨਕੀ ਤੇ ਨਾਨਕ ਦੇ ਜਿੱਥੇ ਨਾਮਾਂ ਦੀ ਸਾਂਝ ਸੀ, ਉੱਥੇ ਆਤਮਾ ਦੀ ਵੀ ਬੜੀ ਗਹਿਰੀ ਸਾਂਝ ਸੀ। ਜਾਂ ਇੰਜ ਕਹਿ ਲੋ, ਨਾਨਕ ਨੂੰ ਸਮਝਿਆ ਹੀ ਨਾਨਕੀ ਨੇ। ਨਾਨਕੀ ਨੇ ਹਮੇਸ਼ਾ ਇੱਕ ਰਹਿਬਰੀ ਪੁਰਸ਼ ਦੀ ਤਰ੍ਹਾਂ ਨਾਨਕ ਜੀ ਨੂੰ ਵੇਖਿਆ। ਭਰਾ ਤੇ ਸਨ, ਮਮਤਾ ਤੇ ਸੀ, ਪਰ ਜਦ ਗੌਰ ਨਾਲ ਵੇਖਦੀ ਸੀ ਗੁਰੂ ਨਾਨਕ ਨੂੰ, ਤਾਂ ਜੋ ਰੂਹਾਨੀ ਦੌਲਤ ਮਿਲਦੀ ਸੀ, ਰੂਹਾਨੀ ਛਵੀ ਅੰਦਰ ਪ੍ਰਗਟ ਹੁੰਦੀ ਸੀ, ਉਸ ਤੋਂ ਉਹ ਵੀਰ ਨਾਨਕ ਨੂੰ ਅੰਦਰੋਂ ਹੀ ਅੰਦਰੋਂ ਗੁਰੂ ਨਾਨਕ ਤਸਲੀਮ ਕਰ ਬੈਠੀ, ਰੱਬੀ ਨੂਰ ਰੱਬੀ ਨਾਨਕ ਤਸਲੀਮ ਕਰ ਬੈਠੀ। ਪਿਤਾ ਨੂੰ ਠੰਡਾ ਕਰਕੇ ਆਖਿਰ ਸਮਝਾਇਆ ਕਿਸੇ ਹੋਰ ਕੰਮ ਧੰਦੇ ਵਿੱਚ ਨਾਨਕ ਜੀ ਨੂੰ ਪਾਉਂਦੇ ਆ। ਨਾਨਕੀ ਜੀ ਦੇ ਪਤੀ ਜੈ ਰਾਮ, ਉਹਨਾਂ ਨੇ ਆਖਿਰ ਸੁਲਤਾਨਪੁਰ ਦੇ ਵਿੱਚ ਬੁਲਾ ਭੇਜਿਆ। ਸੁਲਤਾਨਪੁਰ ਦੇ ਨਵਾਬ ਦੇ ਮੋਦੀ ਖਾਨੇ ਦੀ ਮੁਲਾਜ਼ਮਤ ਪ੍ਰਾਪਤ ਹੋਈ। ਇੱਥੇ ਵੀ ਆਏ ਦਿਨ ਕੁਛ ਨਾ ਕੁਛ ਐਸੀ ਘਟਨਾ ਘਟਦੀ ਸੀ ਜਿਸ ਦੇ ਨਾਲ ਲੋਕੀ ਕਾਰਿੰਦੇ ਨਵਾਬ ਦੇ ਕੰਨ ਭਰਦੇ ਸਨ।
ਇੱਕ ਦਿਨ ਤੇ ਅਜੀਬੋ ਗਰੀਬ ਘਟਨਾ ਘਟ ਗਈ। ਆਪ ਕਰਿੰਦਿਆਂ ਨੂੰ, ਨਵਾਬ ਦੇ ਸਿਪਾਹੀਆਂ ਨੂੰ ਅੰਨ ਤੋਲ ਕੇ ਦੇ ਰਹੇ ਸਨ। ਪੰਦਰਾਂ ਧੜੀ ਅਨਾਜ ਦੇਣਾ ਸੀ ਕਿਸੇ ਨੂੰ। ਇੱਕ, ਦੋ, ਤਿੰਨ, ਚਾਰ ਇਸ ਤਰ੍ਹਾਂ ਗਿਣਦੇ ਗਏ, ਅਨਾਜ ਦਿੰਦੇ ਗਏ। ਔਰ ਜਦ ਆਏ ਗਿਆਰਾਂ, ਬਾਰਾਂ, ਤੇਰਾਂ, ਤੋ ਤੇਰਾਂ ਤੇ ਰੁਕ ਗਏ। ਫਿਰ ਤੋਲਦੇ ਹੀ ਗਏ, ਤੇਰਾਂ, ਤੇਰਾਂ, ਤੇਰਾਂ। ਤੇਰਾਂ ਭਾਵੇਂ ਇੱਕ ਹਿੰਦਸਾ ਹੈ, ਗਣਤ ਹੈ, ਪਰ ਇਸਨੇ ਵਾਕਈ ਤੇਰੇ ਨਾਲ ਹੀ ਜੋੜ ਦਿੱਤਾ, ਪ੍ਰਭੂ ਨਾਲ ਜੋੜ ਦਿੱਤਾ। ਧੰਦਾ ਵੀ ਗੁਰੂ ਨਾਨਕ ਦਾ ਧਰਮ ਸੀ ਔਰ ਧੰਦਾ ਵੀ ਧਰਮ ਦੀ ਰੁਚੀਆਂ ਨੂੰ ਜਕੜ ਨਹੀਂ ਸਕਿਆ। ਧੰਦੇ ਦੇ ਵਿੱਚ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਧਰਮ ਨੂੰ ਜੋੜ ਦਿੱਤਾ। ਇੱਥੇ ਹੀ ਇੱਕ ਹੋਰ ਅਜੀਬੋ ਗਰੀਬ ਘਟਨਾ ਘਟੀ। ਆਪ ਆਪਣੇ ਇੱਕ ਚਾਕਰ ਦੇ ਨਾਲ, ਮੁਸਾਹਿਬ ਦੇ ਨਾਲ ਵਈ ਨਦੀ ਤੇ ਆਏ। ਰੋਜ਼ ਆਉਂਦੇ ਸਨ, ਇਸ਼ਨਾਨ ਕਰਦੇ ਸਨ, ਤਟ ਤੇ ਬੈਠ ਕੇ ਭਜਨ ਕਰਦੇ ਸਨ। ਪਰ ਅੱਜ ਅਲੋਪ ਹੋ ਗਏ। ਟੋਲਣ ਲੱਗੇ ਸਾਰੇ, ਲੱਭਣ ਲੱਗੇ ਸਾਰੇ। ਨਵਾਬ ਨੇ ਮਛੁਆਰੇ ਬੁਲਾਏ, ਜਾਲ ਪਾਇਆ ਗਿਆ ਵਈ ਨਦੀ 'ਚ, ਕਿਧਰੇ ਗੁਰੂ ਨਾਨਕ ਡੁੱਬ ਨਾ ਗਏ ਹੋਣ। ਸਾਰਿਆਂ ਨੇ ਇਹੀ ਸੋਚਿਆ ਡੁੱਬ ਗਏ ਨੇ ਕਿਧਰੇ। ਇੱਕੋ ਹੀ ਭੈਣ ਨਾਨਕੀ ਆਪਣੀ ਥਾਂ ਤੇ ਦ੍ਰਿੜ ਰਹੀ, ਨਹੀਂ, ਜੋ ਜਗਤ ਨੂੰ ਤਾਰਨ ਲਈ ਆਇਆ ਹੈ ਉਹ ਪਾਣੀ ਦੇ ਵਿੱਚ ਡੁੱਬ ਜਾਏ, ਮਨ ਨਹੀਂ ਮੰਨਦਾ, ਉਹ ਨਹੀਂ ਡੁੱਬੇ। ਆਖਿਰ ਤਿੰਨ ਦਿਨਾਂ ਤੋਂ ਬਾਅਦ ਪ੍ਰਗਟ ਹੋਏ। ਜੈਸੇ ਮਿਰਾਜ ਤੇ ਜਾ ਕੇ ਮੁਹੰਮਦ ਸਾਹਿਬ ਨੂੰ ਅਲਹਾਮ ਹੋਇਆ, ਜੈਸੇ ਕੋਹਤੂਰ ਤੇ ਜਾ ਕੇ ਮੂਸਾ ਨੂੰ ਅਲਹਾਮ ਹੋਇਆ ਹੈ, ਜੈਸੇ ਜਾਰਡਨ ਨਦੀ ਦੇ ਤਟ ਤੇ ਬੈਠ ਕੇ ਹਜ਼ਰਤ ਈਸਾ ਦੇ ਮਨ ਦੇ ਵਿੱਚ ਰੱਬੀ ਗਿਆਨ ਫੁੱਟਿਆ ਸੀ, ਜੈਸੇ ਗਿਆ ਦੇ ਵਿੱਚ ਬੋਹੜ ਦੇ ਬ੍ਰਿਕਸ਼ ਦੇ ਥੱਲੇ ਬੈਠ ਕੇ ਮਹਾਤਮਾ ਬੁੱਧ ਅਗੰਮੀ ਦੁਨੀਆ ਦੇ ਵਿੱਚ ਖੋ ਗਏ। ਇਸ ਤਰ੍ਹਾਂ ਵਈ ਨਦੀ ਤੋਂ ਬਾਹਰ ਨਿਕਲ ਕੇ ਸਾਹਿਬਾਂ ਦੇ ਮੁਖਾਰਬਿੰਦ ਤੋਂ ਜਿਹੜੇ ਬੋਲ ਨਿਕਲੇ ਉਹ ਸੀ ਇੱਕ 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 ਓੰਕਾਰ। ਇਹ ਪਹਿਲਾ ਬ੍ਰਹਮਨਾਦ ਸੀ ਜੋ ਗੁਰੂ ਨਾਨਕ ਦੇ ਕੰਠ ਤੋਂ ਪ੍ਰਗਟ ਹੋਇਆ।
ਇਹ ਪਹਿਲਾ ਉਦਘੋਸ਼ ਸੀ ਜੋ ਜਗਤ ਦੇ ਸਾਹਮਣੇ ਗੁਰੂ ਨਾਨਕ ਨੇ ਰੱਖਿਆ। ਇਹ ਪਹਿਲੀ ਬ੍ਰਹਮ ਵਿਚਾਰ ਸੀ, ਇਹ ਪਹਿਲੀ ਬ੍ਰਹਮ ਬਾਣੀ ਸੀ ਜਿਸ ਨੇ ਗੁਰੂ ਨਾਨਕ ਦੀ ਰਸਨਾ ਨੂੰ ਛੋਹਿਆ ਔਰ ਗੁਰੂ ਨਾਨਕ ਦੀ ਰਸਨਾ ਤੋਂ ਪ੍ਰਗਟ ਹੋਈ।
ਆਵਾਜ਼ ਨੂੰ ਉਹ ਦੌੜੀ।
ਨਵਾਬ ਨੇ ਵੀ ਇਹ ਬੋਲ ਸੁਣੇ, ਇੱਕ ਨਾਨਕ ਜੀ ਅਗਰ ਇੱਕ ਹੀ ਹੈ, ਵਾਕਈ ਕੋਈ ਭੇਦ ਨਹੀਂ, ਦੋ ਤਿੰਨ ਚਾਰ ਨਹੀਂ, ਰਾਮ ਤੇ ਅੱਲਾ ਦੇ ਵਿੱਚ ਕੋਈ ਭੇਦ ਨਹੀਂ, ਸਭ ਇੱਕ ਹੀ ਹੈ, ਤੋ ਚਲੋ ਸਾਡੇ ਨਾਲ ਮਸਜਿਦ ਵਿੱਚ ਅੱਜ ਜੁੰਮਾ ਹੈ, ਜੁੰਮੇ ਦੀ ਨਮਾਜ਼ ਪੜ੍ਹੋ। ਨਾਨਕ ਜੀ ਨੇ ਇਨਕਾਰ ਨਹੀਂ ਕੀਤਾ, ਚਲੋ ਪੜ੍ਹਦੇ ਹਾਂ। ਹਿੰਦੂ ਜਗਤ ਦੇ ਸੁਲਤਾਨਪੁਰ ਦੇ ਹੈਰਾਨਗੀ ਛਾ ਗਈ, ਗੁਰੂ ਨਾਨਕ ਮਸਜਿਦ ਦੀ ਤਰਫ। ਦਰਅਸਲ ਮੰਦਰ ਤੇ ਮਸਜਿਦ ਦੀ ਇਤਨੀ ਦੂਰੀ ਹੈ, ਉਸੇ ਕਾਰਨ ਕਰਕੇ ਹਿੰਦੂ ਤੇ ਮੁਸਲਿਮ ਦੀ ਦੂਰੀ ਹੈ। ਕੋਈ ਮੰਦਰ ਅਗਰ ਮੰਦਰ ਤੋਂ ਦੂਰ ਹੋਵੇਗਾ ਤਾਂ ਉਸ ਮੰਦਰ ਦੇ ਵਿੱਚ ਜਾਣ ਵਾਲੇ ਮਨੁੱਖਤਾ ਤੋਂ ਦੂਰ ਹੋਣਗੇ। ਮੰਦਰ ਤੇ ਮਸਜਿਦ ਦੀ ਦੂਰੀ ਦੱਸ ਰਹੀ ਸੀ ਹਿੰਦੂ ਤੇ ਮੁਸਲਿਮ ਦੀ ਕਿਤਨੀ ਦੂਰੀ ਹੈ, ਵਿਚਕਾਰ ਕਿਤਨਾ ਪਾੜਾ ਹੈ। ਸਾਹਿਬ ਚਲੇ ਗਏ।
ਇਹ ਤਾਂ ਪਾਵਰ ਦੇ ਸਾਰੇ ਨਮਾਜ਼।
ਕਤਾਰ ਦੇ ਸਾਰੇ ਨਮਾਜ਼ੀ ਖੜੇ ਨੇ, ਨਮਾਜ਼ ਨਵਾਬ ਵੀ ਪੜ੍ਹ ਰਿਹਾ ਹੈ, ਇਮਾਮ ਪੜ੍ਹਾ ਰਿਹਾ ਹੈ, ਪਰ ਗੁਰੂ ਨਾਨਕ ਖੜੇ ਰਹੇ। ਨਮਾਜ਼ ਤੋਂ ਫਾਰਗ ਹੋ ਕੇ ਨਵਾਬ ਨੇ ਗਿਲਾ ਕੀਤਾ ਹੈ, ਤੁਸੀਂ ਨਮਾਜ਼ ਤੇ ਨਾ ਪੜ੍ਹੀ, ਤੁਸੀਂ ਕਹਿੰਦੇ ਸੀ ਸਭ ਇੱਕ ਹੈ, ਸਭ ਇੱਕ ਹੈ। ਸਾਹਿਬ ਕਹਿਣ ਲੱਗੇ ਕਿਸ ਦੇ ਨਾਲ ਨਮਾਜ਼ ਪੜ੍ਹਦੇ, ਤੁਸੀਂ ਤੇ ਕਾਬਲ ਦੇ ਵਿੱਚ ਘੋੜੇ ਖਰੀਦ ਰਹੇ ਸੀ, ਤੇ ਘੋੜੇ ਖਰੀਦਣ ਵਾਲਿਆਂ ਦੇ ਨਾਲ ਮੈਂ ਨਮਾਜ਼ ਪੜ੍ਹਾਂ? ਕੋਈ ਨਮਾਜ਼ੀ ਹੋਵੇ ਤੇ ਨਮਾਜ਼ ਪੜ੍ਹਾਂ। ਸਭ ਆਪਣੇ ਆਪਣੇ ਧੰਦੇ ਚ ਲੀਨ ਸਨ। ਤੁਸੀਂ ਕਾਬਲ ਦੇ ਵਿੱਚ ਘੋੜੇ ਖਰੀਦ ਰਹੇ ਸੀ ਕਿ ਨਹੀਂ? ਤਸਲੀਮ ਕੀਤਾ ਉਸ ਨਵਾਬ ਨੇ, ਹਾਂ, ਨਮਾਜ਼ ਪੜ੍ਹਦਿਆਂ ਹੋਇਆਂ ਮੇਰੇ ਅੰਦਰ ਫੁਰਨੇ ਇਹੀ ਸਨ, ਵਿਚਾਰ ਇਹੀ ਸਨ, ਤੋ ਘੋੜੇ ਖਰੀਦਣ ਵਾਲਿਆਂ ਦੇ ਨਾਲ ਮੈਂ ਕਿਸ ਤਰ੍ਹਾਂ ਨਮਾਜ਼ ਪੜ੍ਹਾਂ? ਵਹੀ ਨਦੀ ਦੇ ਤੱਟ ਤੇ ਆਏ ਨੇ, ਇੱਥੇ ਹੀ ਜਪਜੀ ਸਾਹਿਬ ਦੀਆਂ ਕੁਛ ਅਗੰਮੀ ਪੌੜੀਆਂ ਆਪ ਦੇ ਕੰਠ ਤੋਂ ਨਿਕਲੀਆਂ ਨੇ। ਇੱਥੇ ਹੀ ਕੁਛ ਬ੍ਰਹਮਨਾਦ ਪ੍ਰਗਟ ਹੋਏ ਨੇ। ਯਾਦਗਾਰੀ ਰੂਪ ਵਿੱਚ ਗੁਰਦੁਆਰਾ ਬੇਰ ਸਾਹਿਬ ਬੜੀ ਸ਼ਾਨੋ ਸ਼ੌਕਤ ਦੇ ਨਾਲ ਵਹੀ ਨਦੀ ਦੇ ਕੰਢੇ ਤੇ ਬਣਿਆ ਹੋਇਆ ਹੈ ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਅਗੰਮੀ ਸਾਖੀਆਂ ਸੁਣਾ ਰਿਹਾ ਹੈ।
ਸਹਿਜੇ ਸਹਿਜੇ ਆਖਿਰ ਅਵਸਥਾ ਇੱਥੇ ਤੱਕ ਪਹੁੰਚੀ ਕਿ ਬਹਿਨੋਈ ਜੈ ਰਾਮ ਨੇ ਇੱਕ ਬੱਚੀ ਦੇਖੀ, ਮੂਲੇ ਚੌਣੇ ਖੱਤਰੀ ਦੀ ਲੜਕੀ ਸੁਲੱਖਣੀ,
The
ਪੱਖੂ ਕੇ ਰੰਧਾਵੇ ਬਟਾਲਾ ਦੇ। ਰਿਸ਼ਤਾ ਪੱਕਾ ਹੋ ਗਿਆ। ਬਰਾਤ ਚਲੀ, ਤ੍ਰਿਪਤਾ ਦੀਦੀ ਪਾਛਾਂ ਖਿਲ ਗਈਆਂ। ਪਿਤਾ ਕਾਲੂ ਦੀ ਵੀ ਕੁਛ ਉਮੀਦ ਬਰ ਆਈ, ਸ਼ਾਇਦ ਗ੍ਰਸਤੀ ਬਣਨ ਤੋਂ ਬਾਅਦ, ਬਾਲ ਬੱਚੇਦਾਰ ਹੋਣ ਤੋਂ ਬਾਅਦ ਇਹ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲੇ ਔਰ ਉਪਰਾਮਤਾ ਸ਼ਾਇਦ ਇੱਕ ਪਾਸੇ ਹੋਵੇ, ਸ਼ਾਇਦ ਇਹ ਦੁਨੀਆਦਾਰ ਬਣੇ ਜੋ ਸਾਰੀ ਦੁਨੀਆ ਨੂੰ ਦੀਨਦਾਰ ਬਣਾਉਣ ਲਈ ਆਇਆ ਹੈ। ਪਿਤਾ ਸੋਚਦਾ ਕਿਵੇਂ ਇਹ ਦੁਨੀਆਦਾਰ ਬਣੇ। ਬਰਾਤ ਚਲੀ, ਪਰ ਬਰਾਤ ਦੇ ਵਿੱਚ ਬਰਾਤੀਆਂ ਦੀ ਥਾਂ ਤੇ ਕੋਈ ਸਾਧੂ, ਕੋਈ ਸੰਨਿਆਸੀ, ਕੋਈ ਜੋਗੀ, ਕੋਈ ਜੰਗਮ, ਕੋਈ ਭਗਤ, ਕੋਈ ਪ੍ਰਭੂ ਦੇ ਗੀਤ ਗਾਉਂਦੇ ਜਾ ਰਿਹਾ ਹੈ, ਕੋਈ ਪ੍ਰਭੂ ਦਾ ਜਾਪ ਜਪਦਾ ਹੋਇਆ ਜਾ ਰਿਹਾ ਹੈ, ਕੋਈ ਅੱਲਾ ਅੱਲਾ ਦੀ ਧੁਨੀ। ਇਸ ਤਰ੍ਹਾਂ ਦੀ ਬਰਾਤ ਰੂਹੇ ਜ਼ਮੀਨ ਤੇ ਪਹਿਲੀ ਦਫਾ ਜਾ ਰਹੀ ਸੀ ਔਰ ਪੂਰਨ ਬ੍ਰਹਮ ਗਿਆਨੀ ਇਸ ਰੂਪ ਦੇ ਵਿੱਚ, ਲਾੜੇ ਦੇ ਰੂਪ ਵਿੱਚ ਪਹਿਲੀ ਦਫਾ ਜਾ ਰਿਹਾ ਸੀ। ਬਟਾਲੇ ਜਦ ਪਹੁੰਚੀ ਏ ਬਰਾਤ, ਮੂਲੇ ਚੌਣੇ ਖੱਤਰੀ ਨੇ ਜਦ ਸਾਧੂ ਬਰਾਤੀ ਦੇਖੇ, ਭਗਤ ਬਰਾਤੀ ਦੇਖੇ, ਜੋਗੀ ਬਰਾਤੀ ਦੇਖੇ, ਵਿਹੰਗਮ ਬਰਾਤੀ ਦੇਖੇ, ਚਿੜ ਗਿਆ ਔਰ ਸੋਚਦਾ ਹੈ ਮੈਂ ਆਪਣੀ ਬੱਚੀ ਦਾ ਭਵਿੱਖ ਖਰਾਬ ਕਰ ਲਿਆ। ਮੁੰਡਾ ਤੇ ਕੋਈ ਸਾਧੂ ਜਾਪਦਾ ਹੈ, ਇਹ ਤੇ ਕੋਈ ਤਿਆਗੀ ਬੈਰਾਗੀ ਜਾਪਦਾ ਹੈ, ਇਹਦੇ ਪੱਲੇ ਮੈਂ ਆਪਣੀ ਬੱਚੀ ਬੰਨ੍ਹ ਦਿੱਤੀ। ਡੱਠੀ ਇੱਕ ਕਲਰੀ ਕੰਧ ਦੇ ਥੱਲੇ ਗੁਰੂ ਨਾਨਕ ਦੀ ਮੰਜੀ ਢਵਾਈ, ਉੱਥੇ ਬਿਠਾਇਆ ਔਰ ਉਹ ਕੰਧ ਬਸ ਹੁਣੇ ਗਿਰੀ ਕਿ ਹੁਣੇ ਗਿਰੀ ਇਸ ਤਰ੍ਹਾਂ ਸੀ। ਔਰ ਮਨ ਦੇ ਚ ਭਾਵ ਵੀ ਉਸ ਮੂਲੇ ਖੱਤਰੀ ਦੇ, ਕਿਸੇ ਕੋਲ ਧੱਕਾ ਇੱਕ ਮਰਵਾਵਾਂਗੇ, ਕੰਧ ਗਿਰ ਜਾਏ, ਗੁਰੂ ਨਾਨਕ ਦਾ ਅੰਤ ਹੋ ਜਾਏ, ਤਾਂ ਕਿ ਮੇਰੀ ਬੱਚੀ ਇੱਕ ਸਾਧੂ ਦੇ ਲੜ ਲੱਗਣ ਤੋਂ ਬਚ ਜਾਏ। ਇੱਕ ਰਹਿਮ ਦਿਲ ਬੀਬੀ ਲੰਘੀ, ਉਹਨੇ ਆਖਿਆ, ਬਾਲਕ ਇੱਕ ਪਾਸੇ ਹੋ ਜਾ, ਇਹ ਕੰਧ ਡਿੱਗਣ ਵਾਲੀ ਹੈ।
ਸਾਹਿਬਾਂ ਦੇ ਮੁਖਾਰਬਿੰਦ ਤੋਂ ਨਿਕਲਿਆ, ਨਹੀਂ, ਇਹ ਕੰਧ ਰਹਿੰਦੀ ਦੁਨੀਆ ਤੱਕ ਸਾਡੇ ਵਿਆਹ ਦੀ ਨਿਸ਼ਾਨੀ ਰਹੇ। ਅੱਜ ਵੀ ਖੜੀ ਹੈ। ਗੁਰਦੁਆਰਾ ਕੰਧ ਸਾਹਿਬ ਬੜਾ ਅਜ਼ੀਮੁਲ ਸ਼ਾਨ ਬਾਬੇ ਬਟਾਲੇ 'ਚ ਖੜਾ ਹੈ ਔਰ ਕੰਧ ਵੀ ਉਸੇ ਤਰੀਕੇ ਨਾਲ ਖੜੀ ਹੈ। ਉਹਨੂੰ ਭਾਵੇਂ ਸ਼ੀਸ਼ੇ 'ਚ ਜਕੜਿਆ ਗਿਆ, ਵਿਆਹ ਦੀਆਂ ਕਹਾਣੀਆਂ ਪਾ ਰਹੀ, ਵਿਆਹ ਦੀਆਂ ਦਾਸਤਾਨਾਂ ਪਾ ਰਹੀ ਹੈ। ਸਮਾਂ ਪਾ ਕੇ ਆਪ ਦੀਆਂ ਦੋ ਸੰਤਾਨਾਂ ਹੋਈਆਂ, ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ। ਇੱਕ ਬਿਲਕੁਲ ਉਪਰਾਮ ਬਿਰਤੀ ਦੇ ਮਾਲਕ ਬਾਬਾ ਸ੍ਰੀ ਚੰਦ, ਇੱਕ ਰਾਜਯੋਗੀ। ਸਾਹਿਬਾਂ ਨੇ ਹੁਣ ਚਾਰ ਉਦਾਸੀਆਂ ਧਾਰਨ ਕੀਤੀਆਂ, ਪੂਰਬ, ਪੱਛਮ, ਉੱਤਰ, ਦੱਖਣ, ਜੈਸੇ ਚਾਰ ਕੁੰਟ ਨੇ, ਤੋ ਚਾਰਾਂ ਹੀ ਕੁੰਟਾਂ ਨੂੰ ਚੁਣਿਆ। ਆਪ ਤੀਰਥਾਂ ਤੇ ਗਏ, ਖਾਨਕਾਹਾਂ ਦੇ ਚ ਗਏ, ਡਾਕੂਆਂ ਕੋਲ ਗਏ, ਯੋਗੀਆਂ ਕੋਲ ਗਏ, ਹਾਜੀਆਂ ਕੋਲ ਗਏ, ਰਾਜਿਆਂ ਮਹਾਰਾਜਿਆਂ ਕੋਲ ਗਏ। ਜਿੱਥੇ ਜਿੱਥੇ ਵੀ ਆਪ ਨੇ ਸੋਚਿਆ ਇੱਥੇ ਲੋੜ ਹੈ, ਇੱਥੇ ਲੋੜ ਹੈ, ਇੱਥੇ ਧਰਤੀ ਜ਼ਿਆਦਾ ਤਪੀ ਹੋਈ ਹੈ, ਆਪ ਪਹੁੰਚੇ ਉਸ ਬੱਦਲ ਦੀ ਤਰ੍ਹਾਂ ਜੋ ਬਰਖਾ ਕਰਦਾ ਹੋਇਆ ਲੰਘ ਰਿਹਾ ਹੁੰਦਾ ਹੈ। ਰਜਬ ਜੀ ਨੇ ਠੀਕ ਕਿਹਾ, ਨਦੀ ਸੰਤ ਅਰ ਮੇਘਲਾ ਚਲੇ ਭੁਯੰਗਮ ਚਾਲ, ਰੱਜਬ ਜੈ ਜੈ ਪਗ ਧਰ ਤੈਂ ਤੈਂ ਕਰਤ ਨਿਹਾਲ। ਵਾਕਈ ਇਹ ਤੇ ਬੱਦਲ ਦੀ ਤਰ੍ਹਾਂ ਬਰਸਦੇ ਹੋਏ ਜਾਂਦੇ ਨੇ ਔਰ ਜਿੱਥੋਂ ਲੰਘ ਗਏ ਨਿਹਾਲ ਕਰਦੇ ਹੋਏ ਜਾਂਦੇ ਨੇ, ਸਬਜ਼ਾਜ਼ਾਰ ਛੋੜ ਜਾਂਦੇ ਨੇ। ਆਪ ਨੇ ਬਨਾਰਸ ਦੇ ਪੁਰੋਹਿਤਾਂ ਨੂੰ ਰਾਜਯੋਗ ਦਾ ਮਾਰਗ ਦੱਸਿਆ। ਆਪ ਨੇ ਹਰਿਦੁਆਰ ਦੇ ਪਾਂਦਿਆਂ ਨੂੰ ਵਹਿਮ, ਤੋਮਾਤ ਤੇ ਕਰਮ ਕਾਂਡ ਦੇ ਜਾਲ ਤੋਂ ਉੱਚਾ ਉੱਠਣ ਦਾ ਉਪਦੇਸ਼ ਦਿੱਤਾ ਔਰ ਆਖਿਆ, ਬ੍ਰਹਮ ਚਿੰਤਨ ਕਰਕੇ ਹੀ ਕੋਈ ਬ੍ਰਾਹਮਣ ਹੁੰਦਾ ਹੈ, ਫੋਕੇ ਕਰਮ ਕਾਂਡ ਕਰਕੇ ਨਹੀਂ। ਐਸੇ ਕਰਮ ਜੋ ਸਿਰ ਦਾ ਬੋਝ ਬਣ ਜਾਣ, ਸੁਰਤ ਨੂੰ ਗਤੀਮਾਨ ਨਾ ਕਰਨ, ਗੁਰੂ ਨਾਨਕ ਨੇ ਤਿਆਗਣ ਬਾਰੇ ਦੱਸ ਦਿੱਤਾ। ਜੈਸੇ ਕਿ ਕੋਈ ਸੂਰਜ ਨੂੰ ਪਾਣੀ ਦਿੰਦਾ ਹੈ, ਕੋਈ ਪਿਤਰਾਂ ਨੂੰ ਪਾਣੀ ਦਿੰਦਾ ਹੈ। ਗੁਰੂ ਨਾਨਕ ਦੂਸਰੀ ਤਰਫ ਖੜੇ ਹੋ ਕੇ ਪਾਣੀ ਦੇਣ ਲੱਗੇ ਨੇ, ਸਾਰੇ ਹੱਸ ਪਏ। ਸਾਰੇ ਕਹਿਣ ਲੱਗੇ, ਸੂਰਜ ਤੇ ਇਧਰ ਚੜ੍ਹਿਆ, ਤੁਸੀਂ ਮੁਖਾਲਫ ਸਿਮਤ ਦੇ ਵਿੱਚ ਪਾਣੀ ਦੇ ਰਹੇ ਹੋ। ਸਾਹਿਬ ਕਹਿਣ ਲੱਗੇ, ਕੀ ਕਰਾਂ, ਮੇਰੇ ਖੇਤ ਇਧਰ ਨੇ, ਇਸ ਵਾਸਤੇ ਮੈਂ ਪਾਣੀ ਦੇ ਰਿਹਾ। ਤੁਹਾਡੇ ਖੇਤਾਂ ਤੱਕ ਕਿਸ ਤਰ੍ਹਾਂ ਪਾਣੀ ਪਹੁੰਚੇਗਾ? ਜਿਵੇਂ ਤੁਹਾਡੇ ਪਿਤਰਾਂ ਤੱਕ ਪਹੁੰਚੇਗਾ। ਗਿਆਨ ਕਰਾ ਦਿੱਤਾ, ਸੂਝ ਕਰਾ ਦਿੱਤੀ, ਸਮਝ ਕਰਾਈ।
ਕੋਹੜੀ ਰਾਖਸ਼ ਦਾ ਉਧਾਰ ਕੀਤਾ। ਸੱਜਣ ਠੱਗ ਨੂੰ ਕਿਹਾ, ਸੱਜਣਾ ਸੱਜਣ ਬਣ ਕੇ ਠੱਗੀ ਨਾ ਕਰ, ਠੱਗ ਬਣ ਕੇ ਠੱਗੀ ਕਰ। ਮੱਕੇ ਦੇ ਹਾਜੀਆਂ ਨੂੰ ਸੰਦੇਸ਼ ਦਿੱਤਾ, ਖੁਦਾ ਵਿਆਪਕ ਹੈ, ਤੇ ਜਦ ਵਿਆਪਕ ਹੈ ਤਾਂ ਕਾਫਰ ਕਹਿਣਾ ਕਿਸੇ ਨੂੰ ਬਣਦਾ ਨਹੀਂ। ਸਭ ਖੁਦਾ ਦੀ ਖਲਕਤ ਹੈ ਔਰ ਸਾਰਾ ਸੰਸਾਰ ਖੁਦਾ ਦਾ ਘਰ ਹੈ। ਦ੍ਰਿਸ਼ਟੀ ਮਾਰ ਕੇ ਵੇਖੋ, ਸਿਰਫ ਮੱਕਾ ਹੀ ਖੁਦਾ ਦਾ ਘਰ ਨਹੀਂ, ਸਾਰਾ ਸੰਸਾਰ ਖੁਦਾ ਦਾ ਘਰ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਤੇ ਸਾਰੇ ਦਾ ਸਾਰਾ ਸੰਸਾਰ ਸੱਚ ਦੀ ਕੋਠੜੀ ਹੈ। ਇਸ ਤਰ੍ਹਾਂ ਹਰ ਪਾਸੇ ਉਪਦੇਸ਼ ਦਿੰਦੇ ਹੋਏ, ਸੰਦੇਸ਼ ਦਿੰਦੇ ਹੋਏ ਆਪ ਨੇ ਕਰਤਾਰਪੁਰ ਵਸਾਇਆ। ਆਪ ਦਾ ਭਰਮਣ ਗਾਲਬਨ ਬਿਆਲੀਸ ਹਜ਼ਾਰ ਮੀਲ ਦਾ ਹੈ ਔਰ ਇਹ ਸਾਰੀ ਯਾਤਰਾ ਪੈਦਲ ਹੈ। ਅਫਗਾਨਿਸਤਾਨ, ਈਰਾਨ, ਰਸ਼ੀਆ, ਤਮਾਮ ਅਰਬ ਦੇਸ਼, ਲੰਕਾ, ਬਰਮਾ, ਭੂਟਾਨ, ਤਿੱਬਤ, ਨੇਪਾਲ ਔਰ ਕੁਝ ਚੀਨ ਦਾ ਇਲਾਕਾ, ਤਮਾਮ ਦੇਸ਼ਾਂ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਯਾਦਗਾਰੀ ਅਸਥਾਨ ਮੌਜੂਦ ਨੇ। ਜਿਵੇਂ ਸੂਰਜ ਦੀ ਕੋਈ ਸੀਮਾ ਨਹੀਂ, ਉਹ ਸਾਰੀ ਪ੍ਰਿਥਵੀ ਨੂੰ ਚਾਨਣਾ ਦਿੰਦਾ ਹੈ, ਇਸ ਤਰ੍ਹਾਂ ਗੁਰੂ ਨਾਨਕ ਦੀ ਰੋਸ਼ਨੀ ਸੀਮਾਬੱਧ ਨਹੀਂ ਸੀ, ਸਾਂਝੇ ਸਨ, ਸਾਰਿਆਂ ਦੇ ਸਨ। ਤਦੀ ਤੇ ਮੁਸਲਮਾਨਾਂ ਨੇ ਵਲੀ ਅੱਲਾ ਆਖਿਆ, ਤਦੀ ਤੇ ਗੁਰੂ ਹਿੰਦੂਆਂ ਨੇ ਗੁਰੂ ਨਾਨਕ ਦੇਵ ਆਖਿਆ। ਅੱਜ ਉਹ ਵਕਤ ਵੀ ਆ ਗਿਆ, ਜੋ ਆਇਆ ਸੋ ਚੱਲਸੀ, ਰੁਖਸਤ ਹੋਣ ਲੱਗੇ। ਕਰਤਾਰਪੁਰ ਦੀ ਇਹ ਘਟਨਾ ਜਗਤ ਦੀ ਝੋਲੀ ਦੇ ਵਿੱਚ ਆਤਮਿਕ ਸੰਦੇਸ਼ ਪਾ ਕੇ, ਜਗਤ ਦੇ ਜੀਵਾਂ ਨੂੰ ਪ੍ਰਭੂ ਨਾਲ ਜੋੜ ਕੇ, ਆਪ ਜੋਤ ਕਰਕੇ ਲਹਿਣੇ ਦੇ ਚ ਲੀਨ ਹੋਏ, ਸਰੀਰ ਕਰਕੇ ਤੱਤਾਂ ਦੇ ਚ ਲੀਨ ਹੋਏ। ਲੇਕਿਨ ਮੂਰਖ ਲੋਕਾਂ ਨੇ ਫਿਰ ਵੀ ਇੱਕ ਬਖੇੜਾ ਖੜਾ ਕੀਤਾ ਹੈ। ਮੁਸਲਿਮ ਕਹਿਣ ਲੱਗੇ ਵਲੀ ਅੱਲਾ ਸਨ, ਅਸੀਂ ਦਫਨ ਕਰਨਾ ਹੈ। ਹਿੰਦੂ ਕਹਿਣ ਲੱਗੇ ਇਹ ਗੁਰੂ ਨਾਨਕ ਸਨ, ਅਸੀਂ ਦਾਹ ਸੰਸਕਾਰ ਕਰਨਾ ਹੈ। ਇਹਨਾਂ ਦੇ ਮਾਤਾ ਪਿਤਾ ਹਿੰਦੂ ਸਨ, ਇਹ ਹਿੰਦੂ ਸਨ, ਤੋ ਝਗੜਾ ਖੜਾ ਹੋ ਗਿਆ। ਆਖਿਰ ਫੈਸਲਾ ਇੰਜ ਹੋਇਆ, ਚੱਦਰ ਦੇ ਦੋ ਟੁਕੜੇ ਹੋਏ, ਇੱਕ ਨੇ ਕਬਰ ਬਣਾਈ, ਇੱਕ ਨੇ ਮੜੀ ਬਣਾਈ। ਰਾਤ ਨੂੰ ਰਾਵੀ ਦਾ ਪਾਣੀ ਚੜ੍ਹ ਕੇ ਆਇਆ, ਕਬਰ ਵੀ ਬਹਿ ਗਈ, ਮੜੀ ਵੀ ਬਹਿ ਗਈ।
ਭਾਈ ਸੰਤੋਖ ਸਿੰਘ ਜੀ ਨੇ ਠੀਕ ਲਿਖਿਆ, ਬਾਬਾ ਮੜੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਏ, ਪੁਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ। ਗੁਰੂ ਨਾਨਕ ਮੜੀ ਦੇ ਚ ਨਹੀਂ ਹੈ, ਗੁਰੂ ਨਾਨਕ ਕਬਰਾਂ ਦੇ ਚ ਨਹੀਂ ਹੈ, ਉਹਨੂੰ ਸੰਗਤ ਦੇ ਚ ਲੱਭੋ, ਸ਼ਬਦ ਦੇ ਚ ਲੱਭੋ, ਗੁਰੂ ਅੰਗਦ ਦੇਵ ਜੀ ਦੇ ਹਿਰਦੇ ਚ ਲੱਭੋ। ਉਹ ਤੇ ਇੱਕ ਵਿਆਪਕ ਨੂਰ, ਉਹ ਤੇ ਇੱਕ ਪਰਮ ਚਾਨਣਾ ਮੜੀ ਚ ਲੱਭਦੇ। ਜੋ ਮੜੀ ਚ ਪੈ ਜਾਏ ਉਹਦੀ ਤੇ ਫਿਰ ਕੁਛ ਔਕਾਤ ਨਹੀਂ। ਜੋ ਕਬਰ ਦੇ ਚ ਦਫਨ ਹੋ ਜਾਏ ਉਹ ਤੇ ਵਾਕਈ ਦਫਨ ਹੋਣ ਜੋਗਾ ਹੀ ਸੀ। ਨਹੀਂ, ਉਸ ਦੇ ਨੂਰ ਨੂੰ ਕੋਈ ਦਫਨ ਨਹੀਂ ਕਰ ਸਕਦਾ, ਉਹਦੇ ਨੂਰ ਨੂੰ ਕੋਈ ਜਲਾ ਨਹੀਂ ਸਕਦਾ। ਉਹ ਤੇ ਵਿਆਪਕ ਨੂਰ, ਉਹ ਤੇ ਇੱਕ ਵਿਆਪਕ ਜਲਵਾ ਸੀ, ਉਹ ਤੇ ਇੱਕ ਐਸੀ ਸ਼ਮਾ ਜੋ ਘਰ ਘਰ ਦੇ ਚ ਜਲੀ, ਹਰ ਹਿਰਦੇ 'ਚ ਜੋ ਹੈ ਜਲੀ। ਮੂਰਖ ਲੋਕਾਂ ਨੇ ਜਿਸ ਥਾਂ ਤੇ ਗੁਰੂ ਨਾਨਕ ਦੀ ਚੱਦਰ ਦੇ ਦੋ ਟੁਕੜੇ ਕੀਤੇ, ਦੇਸ਼ ਦੇ ਵੀ ਦੋ ਟੁਕੜੇ ਉੱਥੋਂ ਹੀ ਹੋਏ। ਸਮੂਹ ਜ਼ਿੰਦਗੀ ਗੁਰੂ ਨਾਨਕ ਜੋੜਦੇ ਰਹੇ, ਮੂਰਖ ਗੁਰੂ ਨਾਨਕ ਦੇ ਸਿਧਾਂਤ ਨੂੰ ਤੋੜਦੇ ਰਹੇ। ਜੋੜਨ ਦੀ ਗੱਲ ਕਰਦੇ ਰਹੇ, ਘਰ ਦੇ ਚ ਰਹਿ ਕੇ ਜੋੜਨ ਦੀ ਗੱਲ ਕਰਦੇ ਰਹੇ, ਵਪਾਰ ਕਰਕੇ ਜੋੜਨ ਦੀ ਗੱਲ ਕਰਦੇ ਰਹੇ, ਖੇਤੀਬਾੜੀ ਕਰਕੇ ਜੋੜਨ ਦੀ ਗੱਲ ਕਰਦੇ ਰਹੇ। ਇਸ ਵਾਸਤੇ ਆਪ ਰਾਜ ਯੋਗੀ ਕਵ ਕਲ ਸੋ ਜਸ ਗਾਓ ਗੁਰੂ ਨਾਨਕ ਰਾਜ।